ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਹੀ ਦੁਨੀਆ ਨੂੰ ਆਪਾਂ ਨੂੰ ਪਤਾ ਲੱਗ ਹੀ ਗਿਆ ਵੀ ਜੋ ਰਮਦਾਸ ਦਾ ਏਰੀਆ, ਡੇਰਾ ਬਾਬਾ ਨਾਨਕ ਦਾ ਏਰੀਆ, ਵੀ ਇੱਥੇ ਬਹੁਤ ਜ਼ਿਆਦਾ ਪਾਣੀ ਆ ਚੁੱਕਾ। ਫਸਲਾਂ ਆਪਾਂ ਦੇਖ ਰਹੇ ਹਾਂ ਥੱਲੇ ਦਿਸ ਨਹੀਂ ਰਹੀਆਂ ਤੇ ਬਹੁਤ ਡੂੰਘਾ ਪਾਣੀ, ਅੱਠ ਅੱਠ ਫੁੱਟ ਪਾਣੀ ਚੜਿਆ ਪਿਆ। ਆਪਾਂ ਮੇਨ ਹਾਈਵੇ ਤੇ ਖੜੇ ਆ, ਆਪਾਂ ਨੇ ਆਪਣੇ ਥੱਲੇ ਪੈਰਾਂ ਦੇ ਵਿੱਚ ਵੀ ਦੋ ਦੋ ਫੁੱਟ ਪਾਣੀ ਹਾਈਵੇ ਤੇ ਵੀ ਚੜਿਆ। ਤੇ ਆਪਾਂ ਹੁਣ ਮਹਾਂਪੁਰਖਾਂ ਦੇ ਹੁਕਮ ਅਨੁਸਾਰ ਬਾਬਾ ਸੁਖਦੇਵ ਸਿੰਘ ਭੁੱਚੋ ਸਾਹਿਬ ਵਾਲਿਆਂ ਦੇ ਬੜੇ ਦਿਨਾਂ ਤੋਂ ਲੰਗਰ ਚੱਲ ਰਹੇ ਨੇ ਤੇ ਪਿੰਡਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਪਹੁੰਚਾਇਆ ਜਾ ਰਿਹਾ ਮਹਾਂਪੁਰਖਾਂ ਵੱਲੋਂ ਤੇ ਨਾਨਕਸਰ ਠਾਠ ਚੱਬੇ ਵੱਲੋਂ। ਇਹ ਸਾਰੇ ਸਿੰਘ ਆਪਣੇ ਜਿੰਨੇ ਵੀ ਹੈਗੇ ਨੇ, ਕੋਈ ਅੰਮ੍ਰਿਤਸਰ ਸਾਹਿਬ ਤੋਂ, ਸਾਰੇ ਪਹੁੰਚੇ ਨੇ। ਤੇ ਬਾਕੀ ਆਪਾਂ ਇਹ ਕਹਿ ਦਈਏ ਵੀ ਸਰਕਾਰ ਦਾ ਇੱਥੇ ਕੋਈ ਰੋਲ ਨਹੀਂ ਹੈ। ਪਿੰਡਾਂ ਦੀਆਂ ਸੁਸਾਇਟੀਆਂ, ਜਿਹੜੇ ਪਿੰਡਾਂ ਦੇ ਮੁੰਡੇ ਨੇ, ਉਹ ਲੰਗਰ ਇਕੱਠਾ ਕਰਕੇ ਬਣਾ ਕੇ ਲੈ ਕੇ ਆਉਂਦੇ ਨੇ ਤੇ ਬਾਕੀ ਸਰਕਾਰ ਦਾ ਕੋਈ ਰੋਲ ਨਹੀਂ। ਭਗਵੰਤ ਮਾਨ ਬਿਲਕੁਲੋਂ ਫੇਲ ਆ ਇੱਕਦਮ, ਕਿਉਂਕਿ ਉਹ ਪਹਿਲਾਂ ਵੀ ਉਹ ਚੁਟਕਲੇ ਬੋਲਦਾ ਸੀ ਤੇ ਹੁਣ ਵੀ ਉਹ ਨਾਟਕੀ ਜਿਹਾ ਬਣਿਆ ਆ ਤੇ ਨਾ ਉਹਨਾਂ ਨੂੰ ਕੋਈ ਸਰਕਾਰ ਚਲਾਉਣ ਦਾ ਪਤਾ ਬਿਲਕੁਲੋਂ। ਸਰਕਾਰ ਵੈਸੇ ਤੇ ਰਾਸ਼ਟਰਪਤੀ ਰਾਜ ਜਿਹੜਾ ਲੱਗ ਜਾਣਾ ਚਾਹੀਦਾ ਆ, ਐਮਰਜੈਂਸੀ ਲੱਗ ਜਾਣੀ ਚਾਹੀਦੀ। ਲੋਕ ਤੇ ਮਰ ਗਏ ਯਾਰ, ਲੋਕਾਂ ਨੂੰ ਇੱਥੇ ਰੋਟੀ ਨਹੀਂ ਲੱਭ ਰਹੀ। ਪ੍ਰਸ਼ਾਦਿਆਂ ਦੀਆਂ ਟਰਾਲੀਆਂ ਭਰ ਭਰ ਕੇ ਲੋਕ ਲੈ ਕੇ ਆ ਰਹੇ ਪਿੰਡਾਂ ਦੇ ਵਿੱਚੋਂ, ਨੇੜੇ ਨੇੜੇ ਦੇ ਪਿੰਡਾਂ ਦੇ ਵਿੱਚੋਂ।
ਸਾਡੇ ਆਰਮੀ ਵਾਲੇ
ਤੇ ਆ ਕੁਝ ਆਰਮੀ ਵਾਲੇ ਵੀਰ, ਕੱਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ, ਟਰਾਲੀ ਟਰੈਕਟਰ ਜਿਹੜਾ ਸਾਡਾ ਕੱਲ ਜਿਹੜਾ ਡੁੱਬ ਗਿਆ ਸੀ। ਅਸੀਂ ਚਾਰ ਪੰਜ ਜਾਣੇ, ਬਾਬਾ ਰਮਨ ਸਿੰਘ ਜੀ ਨਾਨਕਸਰ ਠਾਠ ਚੱਬੇ ਤੋਂ ਅਸੀਂ ਚਾਰ ਜਣੇ ਉਹਦੇ ਵਿੱਚ ਡੁੱਬ ਗਏ ਸੀ ਤੇ ਉਹਦੇ ਐਨਡੀਆਰਐਫ ਦੀਆਂ ਟੀਮਾਂ ਵੀ ਸਾਡੇ ਕੋਲ ਪਹੁੰਚੀਆਂ, ਉਹ ਵੀ ਨਾਲ ਹੈਲਪ ਕਰਾ ਰਹੀਆਂ। ਤੇ ਕੱਲ ਬਹੁਤ ਵੱਡਾ ਹਾਦਸਾ ਹੋ ਗਿਆ ਸੀ। ਕੱਲ ਹਾਦਸਾ ਹੋਣ ਦੇ ਬਾਵਜੂਦ ਵੀ ਕਈ ਲੋਕ ਕਹਿੰਦੇ ਵੀ ਨਹੀਂ ਜਾਣਾ, ਪਰ ਅਸੀਂ ਹੋਰ ਵੀ ਆਪਣੇ ਪਿੰਡਾਂ ਤੋਂ ਆਹ ਸਾਰੀਆਂ ਟਰਾਲੀਆਂ ਟਰੈਕਟਰ ਲੈ ਕੇ ਆਏ ਹਾਂ, ਦਿਖਾ ਦਿਓ ਇੱਕ ਵਾਰੀ। ਤੇ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਨੂੰ ਇੱਥੇ ਪਿੰਡਾਂ ਦੇ ਵਿੱਚ ਮਦਦ ਕਰਨ ਦੀ ਲੋੜ ਆ, ਕਿਉਂਕਿ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਰਿਹਾ ਏ ਤੇ ਰਾਸ਼ਨ ਆਪਾਂ ਨਾ ਹਿਸਾਬ ਨਾਲ ਲੈ ਕੇ ਆਈਏ ਸਾਰੇ। ਇਹ ਬੜੇ ਬੜਾ ਲੰਮਾ ਸਮਾਂ ਚੱਲਣਾ ਹੈ ਕੰਮ। ਡੰਗਰਾਂ ਦਾ ਚਾਰੇ ਚਾਰੇ ਦਾ ਪ੍ਰਬੰਧ ਕਰੀਏ ਆਪਾਂ ਸਾਰੇ। ਤੇ ਬਾਕੀ ਸਰਕਾਰ ਨਾਂ ਦੀ ਇੱਥੇ ਕੋਈ ਚੀਜ਼ ਨਹੀਂ ਹੈਗੀ। ਬੜੇ ਦਿਨਾਂ ਤੋਂ ਅਸੀਂ ਇੱਥੇ ਪਿੰਡਾਂ ਦੇ ਵਿੱਚ ਵਿਚਰ ਰਹੇ ਹਾਂ ਤੇ ਮਹਾਂਪੁਰਖਾਂ ਨੇ ਲੰਗਰ ਲਾਏ ਨੇ, ਸੰਪਰਦਾਵਾਂ ਨੇ ਲਾਏ ਨੇ ਤੇ ਇੱਥੇ ਜਿਹੜੇ ਪਿੰਡਾਂ ਦੇ ਵਿੱਚ ਸੁਸਾਇਟੀਆਂ, ਲੋਕਲ ਲੋਕ ਨੇ ਪਿੰਡਾਂ ਦੇ ਵਿੱਚ ਉਗਰਾਹੀ ਕਰਕੇ ਮੁੰਡੇ ਮੰਡੇ ਜਿੰਨੇ ਵੀ ਹੁੰਦੇ ਨੇ ਉਹ ਇਕੱਠੇ ਕਰਕੇ ਤੇ ਸਾਰੇ ਇੱਥੇ ਰਾਸ਼ਨ ਲੈ ਕੇ ਆਉਂਦੇ ਨੇ ਪਿੰਡਾਂ ਦੇ ਵਿੱਚ। ਬਾਕੀ ਨਾ ਤੇ ਤੁਹਾਡੀ ਕੋਈ ਹੈਲਪ ਵਾਸਤੇ ਕਿਸੇ ਨੇ ਆਉਣਾ, ਇਹ ਸਾਨੂੰ ਦ੍ਰਿੜਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਹੈ। ਨਾ ਕੋਈ ਇੱਥੇ ਬਿਹਾਰੀ ਭਈਆਂ ਨੂੰ ਜਿੰਨੀਆਂ ਮਰਜ਼ੀ ਰੋਟੀਆਂ ਖਵਾ ਲਓ ਤੁਸੀਂ, ਨਾ ਕਿਸੇ ਬਿਹਾਰੀ ਭਈਏ ਨੇ ਇੱਥੇ ਆਉਣਾ, ਜੇ ਨਾ ਕੋਈ ਹਿਮਾਚਲੀ ਨੇ ਆਉਣਾ। ਜਿੱਥੇ ਮਰਜ਼ੀ ਤੁਸੀਂ ਲੰਗਰ ਲੈ ਕੇ ਪਹੁੰਚ ਜਾਂਦੇ ਤੁਹਾਡੇ ਵਾਸਤੇ, ਨਾ ਸਾਨੂੰ ਇੱਥੇ ਕਿਸੇ ਦੀ ਲੋੜ ਹੀ ਹੈ ਵੈਸੇ ਤੇ ਉਦਾਂ। ਤੇ ਬਾਕੀ ਆ ਜਿਹੜੇ ਹਲੇਲੂਇਆ ਵਾਲੇ ਤੁਰੇ ਫਿਰਦੇ ਆ, ਆ ਅਜਨਾਲਾ ਏਰੀਆ ਸਾਰਾ ਉਹਨਾਂ ਨੇ ਘੇਰਿਆ ਆ, ਇੱਥੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਆ ਵੀ ਅਸੀਂ ਫਲਾਣੇ ਨੂੰ ਠੀਕ ਕਰਦੇ ਆ। ਯਾਰ ਆਹ ਦਰਿਆ ਲੋਕਾਂ ਦਾ।